ਰੂਪੇ।
ਦੇਣੀ ਉਹ ਤਾਂ ਬਣਾਉਣੇ।
ਉਹ ਆਏ ਸੀ ਨੇ, ਇਹਨਾਂ ਲਿਸਟ ਹੈ ਬੰਦਾ।
ਨਹੀਂ ਨਹੀਂ,
ਰੂਪਾ ਕਿੱਥੇ ਹੈ?
ਖੇਡਦੀਆਂ ਚਾਰ ਭੈਣਾਂ, ਉਹਨਾਂ ਦਾ ਘਰ ਟੁੱਟਿਆ।
ਉਹਨਾਂ ਦੇ ਆਪਾਂ ਉੱਥੇ ਜਾ ਕੇ ਸੇਵਾ ਕਰਕੇ ਆਉਣੀ ਹੈ।
ਉਹਨਾਂ ਦੀ ਸੇਵਾ ਕਰਕੇ ਕਿਉਂਕਿ ਉਹਨੇ ਫੋਨ ਤੇ ਵੀਡੀਓ ਕਾਲ ਤੇ ਗੱਲ ਹੋਈ, ਉਹ ਰੋਣ ਬਹੁਤ ਡਈ।
ਨਾਲ ਹੀ ਲਾ ਲਿਓ ਗੱਡੀ ਸਾਡੀ।
ਠੀਕ ਹੈ, ਹਾਂ, ਮੈਂ ਕਿਹਾ ਵੀ ਅਸੀਂ ਹੁਣੇ ਆ ਗਏ। ਕਹਿੰਦੀ ਵੀਰੇ ਕੋਈ ਵੀ ਨਹੀਂ ਸਾਡੀ ਮਦਦ ਕਰਨ ਪਹੁੰਚਿਆ। ਮੈਂ ਕਿਹਾ ਅਸੀਂ ਹੁਣੇ ਆ ਗਏ।
ਕਿਸੇ ਦੇ ਘਰੇ ਬੈਠੀਆਂ, ਉਹਦਾ ਸਾਰੀ ਉਹ ਛੱਤ ਡਿੱਗ ਗਈ।
ਨਹੀਂ, ਫਿਰ ਉਹਨਾਂ ਦਾ ਘਰ ਕੌਣ ਬਣਾਊਗਾ? ਉਹਨਾਂ ਨੂੰ ਪੈਸੇ ਦੇ ਆਈਏ।
ਹਾਂ, ਤੁਸੀਂ ਮੈਮ ਨਾਲ ਹੀ ਚੱਲਿਓ ਸਾਡੇ।
ਤੁਸੀਂ ਜ਼ਿੰਮੇਵਾਰੀ
ਆਪਾਂ ਖਾਲਸਾ ਜੀ ਕੱਲ ਆਪਾਂ ਘਰਾਂ ਕਹਿ
ਤੁਹਾਨੂੰ ਅਸੀਂ ਇਹ ਤਿੰਨੇ ਭਰਾ ਤੁਹਾਨੂੰ ਕਹਿ ਕੇ ਗਏ।
ਆ ਜਾ ਬੀਬੀ, ਗੱਲ ਤੁਹਾਡੇ
ਜੱਫੀ ਪਾ ਕੇ। ਨਹੀਂ, ਹੁਣ ਇਹ ਤਾਂ ਮਾਤਾ ਹੋਣਾ ਦੀਆਂ, ਹੋਰ ਵੀ ਸੀ।
ਹੋਰ ਪਰਿਵਾਰ ਸੀਗੇ, ਕਿੱਥੇ ਆ? ਬੁਲਾਓ।
ਇਹਨਾਂ ਦੇ ਕਿੰਨੇ
ਆ ਦੇ।
ਅੱਛਾ, ਆ 10-10 ਹਜ਼ਾਰ ਇਹ ਤਾਂ
ਆ ਤੇਰੇ
ਪੱਲਾ ਨਹੀਂ ਮਾਤਾ।
ਨਾ ਨਾ, ਪੱਲਾ ਨਹੀਂ, ਪੱਲਾ ਨਹੀਂ, ਪਹਿਲਾਂ ਪਹਿਲਾਂ ਸਿਰ ਤੇ ਹੱਥ ਰੱਖੋ।
ਆ ਟੈਂਪੂਆਂ ਦੇ ਹੈ ਤੇਰਾ ਕਿਰਾਇਆ, ਆ ਤੇਰਾ ਕਿਰਾਇਆ।
ਕਿਰਾਇਆ ਦਾਣਾ ਪਸ਼ੂਆਂ ਦੇ
ਪੈਸਾ ਵਾਸਤੇ।
ਕੋਈ ਜ਼ਿਮੀਂਦਾਰ ਨਹੀਂ ਹੈਗਾ ਕਿ ਜੇ ਨਹੀਂ ਕਿਸੇ ਦੀ ਟਰੈਕਟਰ ਟਰਾਲੀ 'ਚ ਹੀ ਲੱਦ ਲਓ ਯਾਰ।
ਨਾਲ ਆਏ ਹੋਏ।
ਇਹ ਪਤਾ ਕੀ ਆ?
ਟਰੈਕਟਰ ਟਰਾਲੀ
2 ਮਿੰਟ, 2 ਮਿੰਟ, ਇਹ ਆ 10-10 ਹਜ਼ਾਰ ਟਰਾਲੀ। ਨਹੀਂ ਨਹੀਂ, ਨਾਲ ਹੀ। ਮੈਂ ਪਤਾ ਕੀ ਕਹਿੰਦਾ, ਮਾਤਾ ਉਹਨਾਂ ਕੋਲ ਕਿਰਾਇਆ ਵੀ ਬਚ ਗਈ। ਠੀਕ ਆ, ਵੀ ਤੁਸੀਂ ਟਰੈਕਟਰ ਟਰਾਲੀ ਦੀ ਕੋਈ ਸੇਵਾ ਕਰਦੇ ਨਾ, ਕੋਈ ਬੰਦਾ ਕਰ ਸਕਦਾ।
ਚੱਲ ਕੋਈ ਨਾ ਵੀਰੇ, ਹੁਣ ਕਿਹੜਾ ਲੈ ਕੇ ਆਊ?
ਚਲੇ ਜਾਉਂਗੇ।
ਆ ਦੋ ਮੈਂ ਦੋ ਦੋ ਯਾਰ।
ਇਧਰ।
ਜੀਂਦੇ ਰਹੋ ਪੁੱਤ।
ਉਹ ਨਹੀਂ ਮਾਤਾ, ਜਿੰਦੇ ਵਾਸਤੇ
ਕੀ ਨਾਮ ਹੈ ਤੁਹਾਡਾ?
ਮੇਰਾ ਹਰਬੰਸ ਕੌਰ।
ਹਰਬੰਸ ਕੌਰ ਇੱਕ।
ਨਹੀਂ ਮਾਤਾ, ਉਹਨਾਂ ਮੈਂ ਕੱਲ ਆਪਾਂ ਮੈਨੂੰ ਮੈਂ ਪਛਾਣ ਨਹੀਂ
ਤੁਹਾਡਾ ਨਾਮ ਕੀ?
ਮੇਰੇ ਘਰ ਵਾਲੇ ਦਾ ਨਾਂ ਲਿਖਿਆ ਬਲਵੀਰ ਸਿੰਘ son of
ਨਹੀਂ, ਫਿਰ ਇਹਨਾਂ ਦੀ ਲਿਖੀ
ਤੁਹਾਡਾ ਨਾਮ ਕੀ ਹੈ? ਬਲਵੀਰ ਸਿੰਘ। ਇਹਨਾਂ ਦਾ ਇੱਕ ਹੀ।
ਇੱਕੇ ਲਿਖੇ ਹੋਏ ਆ, ਹਾਂ।
ਮੇਰੀ ਗੱਲ ਸੁਣ ਇੱਕ ਵਾਰੀ, ਇਹ ਤੂੰ ਡਾਇਰੀ 'ਚ ਕੱਲ ਜਿਹੜੇ ਮੈਂ ਤੈਨੂੰ 8 ਲਿਖਾਈਆਂ ਸੀ ਨਾ, 8 ਮੱਝਾਂ, ਉਹ 8 ਕੀ ਤੂੰ ਵੈਰੀਫਾਈ ਕਰੀ ਜਾਂਦਾ?
ਕੋਈ ਹਾਂ, ਮੈਂ ਵੈਰੀਫਾਈ ਕੀਤਾ।
ਮਾਤਾ ਉਹਨਾਂ ਦੋ ਵੈਰੀਫਾਈ ਹੋ ਗਏ।
ਇੱਕ ਹੈ, ਇੱਕ ਹੀ ਇੱਕ
ਇਹਨਾਂ ਦੇ ਹੋਇਆ ਹੈਗਾ।
ਇਹਨਾਂ ਨਾਲ ਦੇ ਦੇ ਯਾਰ, ਕੋਈ ਨਹੀਂ ਕਹਿੰਦਾ।
ਇੱਕ ਮਾਤਾ ਨੂੰ ਕਰਦੇ, ਬਾਕੀ ਜਿਹੜੇ ਆ ਆਪਾਂ ਉਹ ਕਿੱਥੇ ਨੇ?
ਮੈਂ ਤਾਂ ਕਿੰਨੇ
ਆਜੋ ਆਜੋ, ਆ ਪਹਿਲਾਂ ਬੁਲਾਓ ਬੁਲਾਓ।
ਇਹਨਾਂ ਦਾ ਵੈਰੀਫਾਈ ਆ।
ਘਰ
ਬਾਈ ਜੀ ਹਰਬੰਸ, ਹਰਬੰਸ।
ਤੁਹਾਡੇ ਜਿਨ੍ਹਾਂ ਦੇ ਗੁੜੀਆ ਸੀਗੀ, ਤੁਹਾਡੇ ਗੁੜੀਆ ਸੀਗੀਆਂ ਛੋਟੀਆਂ ਬੱਚੀਆਂ।
ਕਹਿ ਕੇ ਆਏ, ਉਹ ਆਏ।
ਹਾਂ, ਫਿਰ ਉਹਨਾਂ ਦਾ ਕੋਈ ਆਇਆ?
ਉਹਨਾਂ ਨਹੀਂ, ਕੋਈ ਨਹੀਂ ਆਇਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਆਪਾਂ ਨੂੰ ਲੋਕਲ ਬੰਦਾ ਕੌਣ ਆ ਫਿਰੋਜ਼ਪੁਰ ਦਾ?
ਪ੍ਰਿੰਸ ਰਖੜੀ।
ਨਹੀਂ, ਸੀਆਈ ਵਾਲੇ ਕਿੱਥੇ ਆ, ਇੰਸਪੈਕਟਰ ਸਾਹਿਬ?
ਸੀਆਈ ਵਾਲਿਆਂ ਨੂੰ ਬੁਲਾਓ, ਹਾਂ।
ਇੰਸਪੈਕਟਰ ਸਾਹਿਬ, ਗੁਰਮੀਤ, ਗੁਰਮੀਤ ਵੀਰੇ, ਇੱਕ ਨਹੀਂ ਆਏ ਹੋ ਵੀਰੇ।
ਪਿੱਛੇ ਹੋ ਜਾਓ ਯਾਰ, ਪਿੱਛੇ ਭੀੜ ਨਾ ਕਰੋ, ਨਾਲ ਹੀ ਖੁੱਲੇ ਜਿਹੇ ਹੋ ਜਾਓ।
ਆਪਾਂ ਆ ਦੋ ਮਾਤਾ ਨੂੰ ਮੈਂ ਪਤਾ ਕੀ ਕਹਿੰਦਾ ਸੀ, ਹੁਣ ਇਹ ਕਿਰਾਇਆ ਦਿੱਤਾ ਵੈਸੇ ਆਪਾਂ।
ਇਹ ਇਹਨਾਂ ਨੂੰ ਕਹੋ।
ਕਿਰਾਇਆ ਵੀ ਬਚ ਜੇ ਤੇ ਟਰੈਕਟਰ ਦੀ ਸੇਵਾ ਹੋ ਸਕਦੀ ਹੈ ਟਰੈਕਟਰ
ਟੈਂਪੂ ਦੀ ਕਹਿ ਦਿਓ, ਟੈਂਪੂ ਕਹਿ ਦੂੰਗਾ।
ਇੱਕ ਮਾਤਾ ਆਈ ਨਹੀਂ, ਉਹਨਾਂ ਦੇ ਘਰੇ ਪਹੁੰਚਾਉਣਾ ਹੋ ਜਾਊਗਾ? ਓਕੇ, ਤਿੰਨ, ਅਗਲਾ ਦੱਸ ਹੁਣ।
ਤਿੰਨ ਚਾਰ ਹੋ ਗਏ।
ਅਗਲਾ ਕੱਢ ਲਓ ਜਿਹੜਾ ਨਹੀਂ ਚੱਕਦਾ।
ਤੇ ਉਹ ਮਾਤਾ ਦੀ ਸੇਵਾ ਤੁਹਾਨੂੰ ਦੇ ਦਈਏ?
ਨਹੀਂ ਨਹੀਂ ਬਾਈ, ਇੰਸਪੈਕਟਰ ਨੇ ਉਹ ਕੋਈ ਨਹੀਂ ਇੰਸਪੈਕਟਰ।
ਸਾਨੂੰ ਨਹੀਂ ਪਤਾ ਅਸੀਂ।
ਤੇ ਬੰਸ ਕੌਰ ਬੰਸ ਕੌਰ।
ਹੈ?
ਮੇਰਾ ਨਾਂ
ਨਹੀਂ, ਇੱਕ ਬੰਸ ਕੌਰ ਹੈ ਜੀ, ਇੱਕ ਹਰਬੰਸ ਕੌਰ, ਇੱਕ ਬੰਸ ਕੌਰ।
ਉਹ ਮਾਤਾ ਜਿਹੜੇ ਉਹਨਾਂ ਸਿੱਖ ਹੈ ਨਹੀਂ ਤੇ ਗਿਆਨੀ ਉਹਨਾਂ ਇਕੱਲੇ ਸੀਗੇ, ਉਹ ਨੇ ਉਹ ਜਿਨ੍ਹਾਂ ਦੇ ਘਰੇ ਗਏ ਸੀ ਸਭ ਤੋਂ ਪਹਿਲਾਂ।
ਬੰਸ ਕੌਰ।
ਸੁਖਵਿੰਦਰ ਸਿੰਘ ਵਾਈਫ ਆਫ ਪਿੰਡ ਬਡਾਲਾ।
ਜਿਨ੍ਹਾਂ ਦਾ ਘਰ ਹੈ ਹੀ ਨਹੀਂ ਸੀਗਾ, ਉੱਠ ਕੇ ਉਹ ਸੀਗੇ ਉਹ।
ਤੁਹਾਡਾ ਪਿੰਡ ਕਿਹੜਾ? ਪਿੰਡ ਕਰਨਾ ਆ। ਮਾਤਾ ਹੁਣਾਂ ਤਾਂ ਕਲੀਅਰ ਹੋ ਗਏ ਆ ਵੀ ਇੱਕ ਮਾਤਾ, ਤਿੰਨ ਚਾਰ ਕਲੀਅਰ ਹੋ ਗਏ।
ਚਾਰ ਕਲੀਅਰ ਹੋ ਗਏ।
ਓਕੇ, ਪੰਜਵੇਂ ਦੱਸੋ।
ਪੰਜਵੇਂ।
ਇਹ ਚਾਰੋਂ ਇੱਕ ਇੱਕ ਹੈ ਨਾ?
ਹਾਂਜੀ।
ਨਹੀਂ, ਚੌਥਾ ਕੌਣ ਹੈ?
ਮੇਰੇ ਤੇ ਤੁਸੀਂ।
ਨਹੀਂ, ਤੁਸੀਂ ਇੱਕੇ ਹੈ ਕਿ ਲੱਗ ਹੈ?
ਇਹ ਅਲੱਗ ਅਲੱਗ ਨੇ ਦੋ।
ਅੱਛਾ ਜੀ।
ਅੱਛਾ, ਤੁਹਾਡਾ ਕਿਹੜਾ ਵੀਰੇ? ਤੁਹਾਡਾ ਕਿਹੜਾ? ਕੈਸ਼ ਕਿੱਥੇ ਆ? ਇੱਧਰ ਦੋ ਵੀ ਇੱਧਰ।
10-10 ਹਜ਼ਾਰ ਇਹਨਾਂ ਨੂੰ ਦੋ।
ਕਿੰਨੇ ਘਰ ਹੋ ਗਿਆ? ਮਾਤੂ ਦੇਈ ਆ ਸਤਨਾਮ।
ਕੋਈ ਨਹੀਂ ਲਾ ਕੇ।
ਹਲੋ, ਇਹ ਕਿਰਾਇਆ ਹੈ, ਠੀਕ ਹੈ। ਤੁਸੀਂ ਕਿਰਾਇਆ ਭਾਵੇਂ ਲਾ ਲਿਓ, ਮਾਤਾ ਹੁਣ ਤਾਂ ਬਜ਼ੁਰਗ ਆ, ਮੈਂ ਤਾਂ ਕਰਕੇ ਕਹਿੰਦਾ ਸੀ ਵੀ ਮਾਤਾ ਹੁਣਾਂ ਨੂੰ। ਹਲੋ ਭਾਈ, ਵਾਹਿਗੁਰੂ। ਓਕੇ, 1 2 3 4 5
ਕੌਣ ਹੈ?
ਚਾਰ ਰਹਿ ਗਏ, ਚਾਰ ਰਹਿ ਗਏ, ਚਾਰ।
9 ਟੋਟਲ।
10 ਹੈ ਉਹਦਾ, ਚਾਰ ਰਹਿ ਗਏ, ਚਾਰ ਜਿਹੜੇ ਨੋਟ ਹੀ ਨੇ ਆਪਣੇ ਕੋਲ।
ਅਵਤਾਰ ਸਿੰਘ ਤੁਹਾਡਾ ਨਾਮ ਕੀ ਹੈ? ਬਸ ਠੀਕ ਹੈ।
ਹੋਰ?
ਯਾਰ ਮਾਤਾ ਹੁਣ ਇੱਧਰ ਕਹੋ, ਹਵਾ ਲੈਣ ਤੋਂ ਮਾਤਾ ਐ ਖੁੱਲੇ ਹੋ ਗਏ ਤੁਸੀਂ। ਉਹ ਕੋਈ ਕੁਰਸੀ ਕਰਸੀ ਨਹੀਂ ਹੈਗੀ?
ਬਲਵੀਰ ਸਿੰਘ।
ਬਲਵੀਰ ਸਿੰਘ।
ਬਲਵੀਰ ਸਿੰਘ ਦੇ ਘਰ ਤੇ ਆ ਇਹ ਘਰ ਵਾਲਾ ਇਹਨਾਂ ਦਾ।
ਬਲਵੀਰ।
ਕੌਣ ਕਿੱਥੇ ਹੈ ਜੀ?
ਉਹ ਆ ਦੇਖੋ ਆ।
ਆਰੇ ਆਰੇ ਆਰੇ, ਮਾਤਾ ਦੇ।
ਅੱਛਾ, ਤੁਹਾਡੇ ਵਾਲੇ?
ਹਾਂ।
ਬਸ ਠੀਕ ਹੈ। ਹਰਬੰਸ ਕੌਰ ਤੁਹਾਡਾ, ਬਸ ਹੋ ਗਏ।
ਕਿੰਨੇ ਹੋ ਗਏ?
1 2 3 4।
ਚਾਰ, ਇੱਕ ਮਾਤਾ ਪੰਜ, ਪੰਜ ਥੋੜੀ ਜ਼ਿਆਦੇ ਆ ਯਾਰ।
ਠੀਕ ਹੈ, ਹਰਬੰਸ ਕੌਰ ਨੂੰ ਦੋ ਦੇਣੇ ਸੀ ਇਹਨਾਂ ਦੋ।
ਅੱਛਾ।
ਹਾਂ, ਦੋ।
ਆ ਦੋ।
ਬਸ ਠੀਕ ਹੈ।
ਇੱਕ ਦੋ ਹੈ।
ਅੱਛਾ ਆ।
ਅੱਛਾ ਅੱਛਾ।
ਇੱਕ ਸੀਗੀ ਵੀਰੇ ਦੀ ਲਿਖੀ, ਇੱਕ ਮੋਟਰਸਾਈਕਲ ਕਹਿੰਦਾ ਸੀ।
ਦੇ ਦੋ ਦੋ ਮੱਝਾਂ।
ਦੋ ਦੇ ਦੇ।
ਦੋ ਲਓ ਯਾਰ, ਨਿਆਰੇ ਲਓ ਭਾਈ, ਆਪਾਂ ਬਾਬੇ ਦਾ।
ਦੋ ਕਰ ਦੇ।
ਹਾਂ। ਹੋਰ ਕਿਉਂਕਿ ਅਜੇ
ਹੁਣ ਕਿੰਨੀਆਂ ਬਚ ਗਈਆਂ ਗਾਇਆਂ ਕਿੰਨੀਆਂ?
ਦੋ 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 ਇਹਨੂੰ ਵੀ ਕਰਦੇ ਫਿਰ ਯਾਰ, ਹੁਣ ਤਾਂ ਸਾਰੇ ਕਰਨ।
ਨਹੀਂ, ਬਾਕੀ ਜਿਨ੍ਹਾਂ ਦਾ ਨੋਟ ਨਹੀਂ, ਜਿਨ੍ਹਾਂ ਦਾ ਨੋਟ ਕੀਤਾ ਸੀ ਉਹਨਾਂ ਨੂੰ ਪਹੁੰਚਾਉਣੀਆਂ।
ਉਹ ਸਾਰੇ ਆ ਗਏ।
ਉਹਨਾਂ ਨੂੰ ਹੋਰ ਲੈ ਕੇ ਦੇ ਦਾਂਗੇ, ਡਨ ਕਰੋ।
ਨਹੀਂ ਨਹੀਂ ਵੀਰੇ, ਹੈਗੇ ਨੇ ਇੱਥੇ ਆਪਣੇ ਕੋਲ 10 ਕਣੇ ਵਿੱਚ ਹੈਗੇ ਨੇ।
ਮੈਂ ਪਤਾ ਕੀ ਕਹਿੰਦਾ, ਆਪਾਂ ਅਗਲੀ ਸੇਵਾ ਕਰਨ ਜਾਣਾ, ਲੇਟ ਹੋ ਜਾਈਏ।
ਚਲੋ ਬਸ।
ਨਹੀਂ ਨਹੀਂ, ਕਰਦੇ ਮੈਂ ਤੋਰ ਦੇ ਪਤੇ ਕਿਉਂ ਨਾ ਦੇ।
ਹੋ ਗਏ ਸਾਰੇ।
ਵੀਰੇ।
1 1 2 3 4
5 ਛੇਵੀਂ ਜਿਹੜੀ ਜਾਣੀ ਹੈ।
ਦੋ ਜਣੇ ਹੋਰ ਕਿਹੜੇ ਰਹਿ?
ਚਾਰ ਰਹਿ ਗਈਆਂ ਗਾਇਆਂ ਹੁਣ।
ਆ ਵੀ ਖੜੇ, ਕੀ ਨਾ?
ਫਿਰ ਅੱਗੇ ਆਓ ਨਾ, ਕੀ ਕੌਣ ਨੇ? ਅੱਛਾ, ਬਾਪੂ ਸੱਸ।
ਇਹਨਾਂ ਦਾ ਪਿੰਡ ਜੱਲੇ ਵਾਲਾ।
ਆ ਬਾਪੂ, ਸਤਿ ਸ੍ਰੀ ਅਕਾਲ।
ਵੀਰ ਜੀ, ਮੈਂ ਤੁਹਾਨੂੰ ਦੱਸਦਾ, ਮੇਰੀ ਸਿਸਟਰ ਅੱਜ ਤੁਸੀਂ ਕੱਲ ਗਏ ਸੀ, ਅੱਜ ਉਹ ਆ ਜਾਣਾ ਸੀ ਉਹਨਾਂ।
ਹਾਂਜੀ।
ਇੰਨੇ ਆ ਮਾਧ ਮੈਂ ਰਾਈ ਕਹਿੰਦਾ, ਮੈਂ ਦੋ ਭਾਈ ਹਾਂ, ਇੱਕ ਕਿੱਲਾ ਜ਼ਮੀਨ ਹੈ।
ਹਾਂਜੀ।
ਘਰ ਮੇਰੇ ਸੰਦ ਖੜੇ ਆ।
ਹਾਂਜੀ ਹਾਂਜੀ।
ਅੱਜ ਇੱਥੋਂ ਤੱਕ ਵੀਡੀਓ ਸੁਣੇ।
ਹਾਂਜੀ।
ਉਹ ਬੰਦਾ, ਮੈਂ ਇੱਕ ਟੈਂਕੀ ਤੇਲ ਦਾ ਘਰੋਂ ਪ੍ਰਬੰਧ ਕਰ ਸਕਦਾ ਕਿਸੇ ਦੀ ਪੈਲੀ ਕਰਾਉਣ ਵਾਸਤੇ, ਠੀਕ ਆ? 855 ਟਰੈਕਟਰ, ਕੰਪਿਊਟਰ ਕਿਰਾਇਆ ਸਭ ਕੁਝ ਮੇਰੇ ਕੋਲ ਆ।
ਚੜ੍ਹਦੀ ਕਲਾ।
ਕੋਈ ਬੰਦਾ ਮੈਨੂੰ ਫੋਨ ਕਰੇ, ਮੇਰਾ ਨੰਬਰ ਲਓ, 97805 19494।
ਚੜ੍ਹਦੀ ਕਲਾ। ਅਸੀਂ ਪੁੱਤਰ ਬੈਠੇ ਤੁਹਾਡੇ।
ਮੈਂ ਪੈਲੀ ਕਰਾਉਣ ਵਾਸਤੇ ਮੇਰਾ ਮਹੀਨਾ ਲੱਗੇ, 10 ਦਿਨ ਲੱਗੇ, ਮੈਂ ਸੇਵਾ ਕਰਾਂਗਾ।
ਦੀ ਸੇਵਾ ਲਾਓ।
ਠੀਕ ਹੈ ਜੀ।
ਨਹੀਂ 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 ਨਹੀਂ, ਤੁਸੀਂ ਅਸੀਂ ਨਾਲ ਸੈੱਟ ਸੈੱਟ ਵੀਰੇ, ਪਸੀਨਾ ਤੋਂ ਚਲੋ ਪਸੀਨੇ ਤੋਂ ਆਪਾਂ ਬਹਿ ਕੇ ਏਸੀ ਚ ਤਾਂ ਹੋ ਜਾਂਦੇ ਆ ਗੱਡੀ 'ਚ, ਠੀਕ ਹੈ।
ਹਾਂਜੀ।
ਉਹਨਾਂ ਚ ਵਿਚਾਰਿਆਂ ਕੋਲ ਕਿਹੜੇ ਏਸੀ ਜਿਹੜਾ ਆਪਾਂ ਨਾ ਤੇ ਬੜੀ ਬੜੇ ਉਹਦੇ ਵਿੱਚ ਉਹ ਆ। ਤੇ ਬਾਕੀ ਕੱਲ ਅਸੀਂ ਸੇਵਾ ਆਪਣਾ ਸਾਰਾ ਦਿਨ ਫੀਲਡ 'ਚ ਲਾ ਕੇ ਆਪਾਂ ਮੱਝਾਂ ਗਏ ਸੀ, ਜਿਵੇਂ ਜਿਨ੍ਹਾਂ ਦੇ ਘਰ ਜ਼ਿਆਦਾ ਟੁੱਟੇ ਸੀ ਵੀ ਆਪਾਂ ਵੀ ਉੱਥੇ ਮੱਝਾਂ ਦੀ ਸੇਵਾ, ਤੇ ਜਿਵੇਂ 10 ਮੱਝਾਂ ਗਈਆਂ ਸੀ ਜਿਨ੍ਹਾਂ ਦੇ ਜ਼ਿਆਦੀ ਖਾਈ, ਜਿਨ੍ਹਾਂ ਦੇ ਫਿਰ ਸ਼ੀਸ਼ਾ ਤਾਂ ਚੱਕੋ, ਜਿਨ੍ਹਾਂ ਦੇ ਨਾ ਜ਼ਿਆਦੀ ਖਾਈ ਸੀ, ਤੇ ਅੱਜ ਆਪਾਂ ਉਹਨਾਂ ਨੂੰ ਮੱਝਾਂ ਦੇਣ ਆਏ ਸੀ ਆਪਣਾ ਫਿਰੋਜ਼ਪੁਰ ਮੰਡੀ, 10 ਮੱਝਾਂ ਚੁਕਾ ਤੀਆਂ।
ਜੀ ਜੀ। ਹੂੰ
ਤੇ ਹੁਣ ਕੋਈ ਆਪਣੀ ਭੈਣ ਦਾ ਨਾ ਕੁੜੀ ਕਬੱਡੀ ਖੇਡਦੀ ਆ, ਉਹਨਾਂ ਦਾ ਘਰ ਟੁੱਟ ਗਿਆ, ਵਾਹਵਾ ਦਿਨ ਦਾ ਵਾਇਰਲ ਵੀ ਚੱਲਣ ਡਿਆ ਸੀ, ਤੇ ਉਹਨੇ ਵਿਚਾਰੀ ਨੇ ਹੈਲਪ ਵਾਸਤੇ ਕਿਹਾ, ਉਹ ਕਹਿੰਦੀ ਵੀ ਮੈਂ ਇੰਨਾ ਜ਼ੋਰ ਲਾ ਕੇ ਵੀ ਮੇਰੇ ਕੋਲ ਹੈਲਪ ਸਾਰੀ, ਕਹਿੰਦੀ ਕਿੰਨਾ 4 ਲੱਖ ਹੋਇਆ, 4 ਲੱਖ ਹੋਇਆ ਨਾ, ਮੈਂ ਤਾਂ ਹੁਣ ਪਤਾ ਲੱਗਿਆ, ਮੈਨੂੰ ਤਾਂ ਐ ਪੁੱਛੀ ਵੀ 20-25 ਲੱਖ ਪਹੁੰਚ ਗਿਆ ਉਹਦੇ ਕੋਲ।
ਹੂੰ ਹੂੰ। 4 ਲੱਖ। ਹੂੰ
ਤੇ ਨਹੀਂ ਹੁਣ ਅੱਜ ਚੱਲੇ ਆ ਘਰ ਦੇਖਦੇ ਆ ਸਾਰਾ ਕਿੰਨੇ ਦਾ ਖਰਚਾ ਹੈ, ਕਹਿੰਦੇ ਵੀ 15-20 ਲੱਖ ਦਾ ਖਰਚਾ, 4 ਉਹਦੇ ਕੋਲ ਹੋ ਗਿਆ, 5 ਅਸੀਂ ਦੇ ਆਉਨੇ ਆ, ਠੀਕ ਆ, ਘਰ ਸਟਾਰਟ ਹੋਊਗਾ, ਬਾਕੀ ਜੋ ਵੀ 5 ਲੱਗੇ 10 ਲੱਗੇ ਉਹ ਬਾਅਦ ਕਰਕੇ ਉਹਦਾ ਪਹਿਲਾਂ ਘਰ ਕੰਪਲੀਟ ਕਰਾ ਕੇ ਆਈਏ।
ਹੂੰ। ਇਹਨਾਂ ਹੌਸਲਾ ਕਿੱਥੋਂ ਮਿਲਦਾ ਜਿਹੜਾ ਤੁਸੀਂ ਇੰਨਾ ਪੈਸਾ ਬਹਾ ਰਹੇ ਹੋ?
ਨਹੀਂ ਹੌਸਲਾ ਆਪਣੇ ਆਪਣੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ ਜੀ, ਆਪਣੇ ਸਿੱਖ ਕੌਮ ਆ, ਆਪਣੇ ਕੌਮ ਤੋਂ ਤਾਂ ਜੇ ਆਪਾਂ ਕਹਿੰਦੇ ਨੇ ਵੀ 10ਵੇਂ ਗ੍ਰੰਥ 'ਚ ਲਿਖਿਆ, ਹਜੇ ਤਾਂ ਆਪਣੇ ਸੋਨੇ ਦੀਆਂ ਮੋਹਰਾਂ ਦਾ ਲੰਗਰ ਚੱਲਣਾ ਹੈ, ਹਜੇ ਤਾਂ ਖਾਲਸਾ ਰਾਜ ਹੈ, ਚੜ੍ਹਦੀ ਕਲਾ, ਠੀਕ ਹੈ, ਆ ਸਿੰਘ ਬਣੀਏ ਛੇਤੀ ਛੇਤੀ
ਹੂੰ ਹੂੰ ਹੂੰ। ਥ੍ਰੈਟ ਵੀ ਆਉਂਦੇ ਰਹੇ ਬਾਈ, ਤੁਸੀਂ ਫੇਰ ਵੀ ਨਹੀਂ ਦਬੇ।
ਥ੍ਰੈਟ ਥੁੱਟ ਵੀਰੇ ਜਿਹੜੀ ਹੁਣ ਦਬਣਾ ਵੀਰੇ ਖੂਨ ਚ ਹੀ ਨਹੀਂ ਹੈਗਾ, ਦਬਣ ਦਬਾਉਣ ਵਾਲੇ ਤਾਂ ਦਿਨ ਹੀ ਨਹੀਂ ਜੰਮੇ। ਬਾਕੀ ਠੀਕ ਆ, ਸਿਕਿਉਰ ਹੋ ਕੇ ਚੱਲਣਾ ਵੀ ਮੈਂ ਬੈਟਰ ਸਮਝਦਾ ਵੀ ਸਿਕਿਉਰ ਹੋ ਕੇ ਚੱਲੀਏ ਵੇਖ ਕੇ, ਤਾਂ ਹੀ ਹੁਣ ਆਪਾਂ ਇੰਟਰਵਿਊ ਉੱਥੇ ਵੀ ਕਰ ਸਕਦੇ ਸੀ, ਮੈਂ ਕਿਹਾ ਵੀ ਨਹੀਂ ਇੱਥੇ ਕਰੀਏ, ਬਾਕੀ ਆਪਦੀ ਸੇਫਟੀ ਆਪਦੇ ਹੱਥ 'ਚ ਆ ਵੀਰੇ ਤਰੀਕੇ ਨਾਲ। ਬਾਕੀ ਵਾਹਿਗੁਰੂ ਮਹਾਰਾਜ
ਕਿੰਨੇ ਟਰੈਕਟਰ ਹੋਰ ਦੇ ਰਹੇ ਹੋ? ਕਿੰਨੇ ਟਰੈਕਟਰ ਹੋਰ ਤੁਸੀਂ ਅੱਜ ਫੇਰ ਐਲਾਨ ਕੀਤਾ?
100 ਟਰੈਕਟਰ ਤਾਂ ਆਪਾਂ ਦੇਣਾ ਦੇਣਾ ਆ, ਬਾਕੀ ਜਿਵੇਂ ਆਪਣੇ ਭਰਾਵਾਂ ਨੇ, ਜਿਵੇਂ ਸਾਰਿਆਂ ਨੇ, ਜਿਵੇਂ ਮਨਜਿੰਦਰ ਸਰਸਾ ਭਾਜੀ ਨੇ 50 ਕਿਹਾ, ਮੈਨੂੰ ਪਹਿਲਾਂ ਆਇਆ ਵੀ 50 ਟਰੈਕਟਰ ਆਪਣਾ 100 ਟਰੈਕਟਰ ਪਹਿਲਾਂ ਆਪਾਂ ਆਪ ਦੇ ਦਈਏ, ਫਿਰ ਐਂਡੀ ਧੁੱਗੇ ਭਾਜੀ ਨੇ ਕਿਹਾ, ਉਦੋਂ ਬਾਅਦ ਜਿਹੜੇ ਆਪਣੇ ਭਰਾਵਾਂ ਨੇ ਕਿਹਾ ਸੇਵਾ ਉਹ ਚਲਾ ਦਾਂਗੇ।
ਹੂੰ ਹੂੰ ਹੂੰ। ਕੋਈ ਗਿਲਾ ਹੈ ਕਿਸੇ ਦੇ ਨਾਲ?
ਨਾ ਨਾ ਕੋਈ ਗਿਲਾ ਨਹੀਂ, ਸਭ ਨਾਲ ਪਿਆਰ ਆ ਵੀਰੇ।
ਹਾਂ।
ਆਪਾਂ ਨਹੀਂ ਤਾਂ ਆਪਾਂ ਤਾਂ ਦਰਬਾਰ ਸਾਹਿਬ ਵੀ ਇੱਕ ਹੀ ਮੱਥਾ ਟੇਕਦੇ ਆ ਹਮੇਸ਼ਾ, ਗੁਰੂ ਦਰਬਾਰ ਆਪਣੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵੀ ਜਦੋਂ ਜਾਂਦਾ, ਜਿੱਥੇ ਵੀ ਗੁਰੂ ਘਰ ਇੱਕ ਹੀ ਜਾਂਦਾ, ਵੀ ਮੈਂ ਜਿੱਧਰੋਂ ਨਿਕਲਾਂ ਬਸ ਹਰ ਕਿਸੇ ਦੇ ਚਿਹਰੇ ਤੇ ਖੁਸ਼ੀ ਖੁਸ਼ੀ ਖੁਸ਼ੀ, ਚੜ੍ਹਦੀ ਕਲਾ, ਬਸ ਪੋਜ਼ਿਟਿਵ।
ਹੂੰ ਹੂੰ
ਜੇ ਕੋਈ ਮੈਨੂੰ ਨੈਗੇਟਿਵ ਲੱਗਦਾ ਮੈਂ ਜਾਂ ਉਹ ਬੰਦੇ ਤੋਂ ਦੂਰ ਹੋ ਜਾਂਦਾ, ਜੇ ਮੇਰੇ ਨਾਲ ਉਹ ਬੰਦਾ ਹੋਵੇ ਮੈਂ ਉਹਨੂੰ ਦੂਰ ਕਰਦਾ।
ਹੂੰ। ਤੁਸੀਂ ਚੀਜ਼ ਸੀ ਨਿਕਲੀ ਇੱਕ ਜਦੋਂ ਤੁਸੀਂ ਸ਼ਬਦ ਬੋਲਿਆ ਕਿ ਜਦੋਂ ਮੈਂ ਘਰ ਤੋਂ ਨਿਕਲਦਾ ਮਾਤਾ ਚੁਪਹਿਰਾ ਸਾਹਿਬ ਸ਼ੁਰੂ ਕਰ ਦਿੰਦੀ ਆ ਕਿ ਸੁੱਖੀ ਸਾਂਦੀ ਗਏ ਹੋ, ਸੁੱਖੀ ਸਾਂਦੀ ਘਰੇ ਵਾਪਸ ਆਇਓ।
ਹਾਂ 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 ਵੀਰੇ, ਆਪਾਂ ਤੁਹਾਨੂੰ ਪਤਾ ਗੁਰਸਿੱਖ ਪਰਿਵਾਰ ਆਪਣੇ ਸਾਰੇ ਯਾਰ ਸਾਰੇ।
ਹੂੰ।
ਕੀ ਹੋਇਆ ਸੁੱਖਿਆ?
ਹਾਂ, ਨਹੀਂ ਨਹੀਂ, ਉਹ ਸੈਟਿੰਗ।
ਓਕੇ ਬਾ ਵੇਖ।
ਹਾਂਜੀ।
ਹਾਂਜੀ ਹਾਂਜੀ, ਮੈਂ ਬਾਕੀ ਆਪਾਂ ਸਾਰੇ ਆਪਣੇ ਗੁਰਬਾਣੀ ਬਿਨਾਂ ਤਾਂ ਆਪਾਂ ਚੱਲ ਹੀ ਨਹੀਂ ਸਕਦੇ।
ਹੂੰ
ਆਪਾਂ ਜਿਹੜੇ ਕਹਿੰਦੇ ਨਾ ਵੀ ਉਹਨਾਂ ਨੇ ਸਾਰਾ ਕੁਝ ਹੀ ਆਪਣੇ ਤੋਂ ਵਾਰਿਆ, 5 ਪੁੱਤ ਵਾਰੇ, ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵੇਂ ਬਾਪ ਵਾਰੇ, ਸੱਤਵਾਂ ਆਪ ਵਾਰਿਆ, ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲੱਗ ਗਿਆ ਤੇਰਾ ਗਰੁੱਪ, ਸਰਬੰਸ ਦਾਨੀਆਂ ਵੀ ਦੇਣਾ ਕੌਣ ਦਊਗਾ ਤੇਰਾ। ਉਹਨਾਂ ਨੇ ਸਾਰਾ ਕੁਝ ਹੀ ਆਪਣੇ ਤੋਂ ਵਾਰਿਆ।
ਹੂੰ।
ਸੋ ਆਪਣਾ ਫਰਜ਼ ਹੈ ਉਹਨਾਂ ਦਾ ਪਾਠ ਹਰ ਟਾਈਮ ਕਰਦੇ ਰਹਿਣਾ, ਤੇ ਜਦੋਂ ਤੱਕ ਸਵਾਸ ਨੇ ਬਾਣੀ ਪੜ੍ਹਦੇ ਰਵਾਂਗੇ।
ਚਲੋ ਵੀਰ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਪਰਸੋਂ ਦੱਸਿਆ ਸੀਗਾ ਪਹਿਲਾਂ ਵੀ ਵੀਡੀਓ 'ਚ ਵੀ ਅਸੀਂ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਗਾਵਾਂ ਦੇ ਜਿਵੇਂ ਜਿਵੇਂ ਸਾਨੂੰ ਦੱਸਿਆ ਸੀਗਾ, ਉਹ ਬਜ਼ੁਰਗ ਵੀ ਇੱਥੇ ਆਏ ਹੋਏ ਨੇ ਜਿਨ੍ਹਾਂ ਨੇ ਸਾਨੂੰ ਦੱਸਿਆ ਸੀ ਵੀ ਸਾਡੇ ਪਸ਼ੂ ਰੁੜ ਗਏ, ਸਾਨੂੰ ਚਾਹੀਦੇ ਨੇ ਗਾਵਾਂ। ਤਾਂ ਅਸੀਂ ਉਹ ਗਾਵਾਂ ਅੱਜ ਆ ਗਈਆਂ, ਅਸੀਂ ਅੱਜ ਉਹ ਦੇ ਕੇ ਹੁਣ ਵਾਪਸੀ ਅਸੀਂ ਕਰਨੀ ਹੈ ਇੱਥੋਂ, ਪਰਿਵਾਰਾਂ ਨੂੰ ਸੌਂਪ ਕੇ ਉਹ ਆਪਣੇ ਆਪਣੇ ਘਰ ਲੈ ਜਾਣਗੇ ਜੀ।
ਪੰਜਾਬ ਦੇ ਵਿੱਚ ਕਾਫੀ ਵੱਡੀ ਮਾਰ ਪਈ ਹੈ।
ਹਾਂਜੀ ਬਾਈ ਜੀ, ਹਾਲਾਤ ਜਿਵੇਂ ਕਿ ਸਾਰੇ ਆਲ ਵਰਲਡ 'ਚ ਪਤਾ ਜੀ ਜੋ ਜੋ ਹੋਇਆ ਸਾਰਾ। ਬਾਕੀ ਇਹਦਾ ਥੋੜ੍ਹੀ ਥੋੜ੍ਹੀ ਸੇਵਾ ਜਿੰਨੀ ਕੁ ਹੁੰਦੀ ਉਨੀ ਕਰੀ ਜਾਂਦੇ ਬਾਈ ਜੀ, ਬਸ ਇਹ ਲੱਗੇ ਹੋਏ ਆ।
ਐਡਾ ਦਿਲ ਕਿੱਥੋਂ ਲੈ ਕੇ ਆਏ ਹੋ?
ਉਹ ਪਰਮਾਤਮਾ ਹੀ ਦੇਣ ਜੀ, ਆਪਣਾ ਤਾਂ ਬਸ ਕਿੱਥੋਂ ਦੇਣਾ ਜੀ, ਪਰਮਾਤਮਾ ਜੋ ਬਖਸ਼ੇ ਬਸ ਉਹੀ ਹੈ।
ਕਾਫੀ ਥ੍ਰੈਟ ਵੀ ਆਏ, ਕਾਫੀ ਕੁਝ ਝੱਲਣਾ ਪਿਆ, ਕਾਫੀ ਜਿਹੜੇ ਕਿ ਤਾਨੇ ਮਿਹਣੇ ਵੀ ਸਹਿਣੇ ਪਏ। ਅੱਜ ਤੁਸੀਂ ਸੇਵਾ ਕਰਦੇ ਨਜ਼ਰ ਆ ਰਹੇ ਹੋ, ਪੰਜਾਬ ਦੀ ਬਾਂਹ ਪੰਜਾਬ ਨੇ ਹੀ ਫੜੀ ਹੈ।
ਹਾਂਜੀ ਹਾਂਜੀ ਬਿਲਕੁਲ, ਜਿਵੇਂ ਤੁਸੀਂ ਕਿਹਾ ਥ੍ਰੈਟ ਤਾਂ ਚਲੋ ਇਹ ਤਾਂ ਅਲੱਗ ਗੱਲਾਂ ਨੇ, ਬਾਕੀ ਤਾਨੇ ਮਿਹਣੇ ਤਾਂ ਲੋਕਾਂ ਨੂੰ ਹੋ ਹੀ ਜਾਂਦਾ ਜੀ। ਬਾਕੀ ਦੋ ਚਾਰ ਹੁੰਦੇ ਆ ਜਿਨ੍ਹਾਂ ਨੂੰ ਸਵਾਦ ਲੈਣ ਦੀ ਆਦਤ ਹੁੰਦੀ, ਕਿੱਥੇ ਗਏ ਕਿੱਧਰ ਗਏ, ਉਹ ਚੱਲਦਾ ਰਹਿੰਦਾ ਜੀ, ਸਾਰਾ ਨਾਲ ਨਾਲ ਹੀ ਹੁੰਦਾ, ਕੋਈ ਚੱਕਰ ਨਹੀਂ ਹੈ।
ਜਦੋਂ ਮਾਵਾਂ ਨੂੰ ਮਿਲਦੇ ਹੋ ਜਾ ਕੇ, ਰੋਂਦੀਆਂ ਮਾਵਾਂ ਨੇ, ਜੱਫੀ ਪਾ ਕੇ ਮਿਲਦੀਆਂ ਨੇ, ਤਾਂ ਉਦੋਂ ਦਿਲ ਤੇ ਕੀ ਬੀਤਦੀ ਹੈ?
ਉਹ ਵੀ ਭਾਵੁਕ ਹੁੰਦੇ ਹੁਣ, ਉਹ ਜਿਵੇਂ ਮਾਤਾ ਜੀ ਆਏ ਹੋਏ ਨੇ, ਕੱਲ੍ਹ ਇਹਨਾਂ ਦੇ ਘਰੇ ਵੀ ਗਏ ਸੀਗੇ ਹਨਾ, ਦੋਵੇਂ ਮਾਤਾ ਨੇ, ਇੱਕ ਮਾਤਾ ਦੇ ਬਿਲਕੁਲ ਕੋਈ ਵੀ ਨਹੀਂ, ਉਹਨਾਂ ਕੋਲ ਇੱਕ ਪਸ਼ੂ ਸੀਗਾ ਉਹ ਵੀ ਰੁੜ ਗਿਆ, ਦੂਜੀ ਮਾਤਾ ਦੇ ਦੋ ਪਸ਼ੂ ਸੀਗੇ ਉਹ ਵੀ ਰੁੜ ਗਏ। ਉਹਨਾਂ ਨੂੰ ਇੱਥੇ ਹੁਣ ਬਜ਼ੁਰਗ ਆਏ ਹੋਏ ਆ, ਉਹਨਾਂ ਨੂੰ ਕੱਲ੍ਹ ਕੈਸ਼ ਦੀ ਵੀ ਜ਼ਰੂਰਤ ਸੀਗਾ ਸਹਾਇਤਾ, ਅੱਜ ਉਹਨਾਂ ਨੂੰ ਪਸ਼ੂਆਂ ਜਿਹੜੇ ਲੋੜਵੰਦ ਸੀਗੇ ਉਹਨਾਂ ਨੂੰ ਉਹ ਵੀ ਖੰਡੇ ਮਿਲ ਗਏ। ਹਾਂਜੀ,
ਆਉਣ ਵਾਲਾ ਸਮਾਂ ਕਿਵੇਂ ਰਹੂਗਾ?
ਉਹ ਤਾਂ ਪਰਮਾਤਮਾ ਨੂੰ ਪਤਾ ਹੀ, ਬਾਕੀ ਤਾਂ ਜੋ ਚੱਲਦਾ ਚੱਲੀ ਜਾਣਾ ਚਾਹੀਦਾ ਜੀ।
ਕੀ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਵਰਗੇ ਹਾਲਾਤ ਹੋਏ ਨੇ, ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਜਿਹੜਾ ਪੰਜਾਬ ਅਜਿਹੇ ਹਾਲਾਤਾਂ ਦੇ ਵਿੱਚੋਂ ਫੇਰ ਖੜਾ ਹੋ ਗਿਆ ਮੁੜ?
ਪੰਜਾਬ ਨੂੰ ਨਹੀਂ ਕੋਈ ਮਾਰ ਸਕਦਾ, ਕੋਈ ਕਿੰਨੀ ਕੋਸ਼ਿਸ਼ ਕਿੰਨੀ ਕਰਨੀ ਹੈ ਕਰ ਲਓ, ਪਹਿਲਾਂ ਕਰ ਲਿਆ ਹੁਣ ਕਰ ਲਿਆ, ਇਹਦੇ ਵਿੱਚ ਕੋਈ ਪੰਜਾਬ ਨੂੰ ਨਹੀਂ ਕਰਦਾ।